ਹਾਂਜੀ, ਅੱਜ ਅਸੀਂ ਬਣਾਉਣ ਜਾ ਰਹੇ ਹਾਂ ਪਕੌੜੇ। ਸਭ ਤੋਂ ਪਹਿਲਾਂ ਅਸੀਂ ਲੈ ਲਾਂਗੇ ਵੇਸਣ, ਉਸ ਤੋਂ ਬਾਅਦ ਅਸੀਂ ਲਵਾਂਗੇ ਪਾਲਕ, ਫਿਰ ਅਸੀਂ ਲਵਾਂਗੇ ਆਲੂ, ਉਸ ਤੋਂ ਬਾਅਦ ਅਸੀਂ ਲਵਾਂਗੇ ਪਿਆਜ਼। ਸਾਰਿਆਂ ਨੂੰ ਆਪਾਂ ਮਿਕਸ ਕਰ ਲਾਂਗੇ ਵੇਸਣ ਦੇ ਵਿੱਚ। ਚੰਗੀ ਤਰ੍ਹਾਂ ਵੇਸਣ 'ਚ ਪਾ ਕੇ ਆਪਾਂ ਇਹਨੂੰ ਮਿਕਸ ਕਰ ਲਾਂਗੇ। ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਪਾਵਾਂਗੇ ਮਸਾਲੇ। ਸਭ ਤੋਂ ਪਹਿਲਾਂ ਲਾਲ ਮਿਰਚ, ਉਸ ਤੋਂ ਬਾਅਦ ਫਿਰ ਆਪਾਂ ਲਵਾਂਗੇ ਨਮਕ ਸਵਾਦ ਦੇ ਅਨੁਸਾਰ, ਹਲਦੀ ਤੇ ਜੀਰਾ ਪਾਊਡਰ। ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਆਪਾਂ ਇਹਦਾ ਇੱਕ ਪੇਸਟ ਤਿਆਰ ਕਰ ਲਾਂਗੇ। ਉਸ ਤੋਂ ਬਾਅਦ ਫਿਰ ਆਪਾਂ ਇਹ ਕੜਾਹੀ ਦੇ ਵਿੱਚ ਲਵਾਂਗੇ ਤੇਲ। ਤੇਲ ਗਰਮ ਹੋਣ 'ਤੇ ਆਪਾਂ ਇਹਦੇ ਵਿੱਚ ਪਾਵਾਂਗੇ ਪਕੌੜੇ। ਇੱਕ ਜਦੋਂ ਦੇਖਾਂਗੇ ਕਿ ਇੱਕ ਸਾਈਡ ਤੋਂ ਬਰਾਊਨ ਹੋ ਗਈ ਹੈ, ਫਿਰ ਆਪਾਂ ਇਹਨੂੰ ਪਲਟਾਂਗੇ। ਉਸ ਤੋਂ ਬਾਅਦ ਗੋਲਡਨ ਬਰਾਊਨ ਹੋਣ ਤੱਕ ਆਪਾਂ ਇਹਦੀ ਵੇਟ ਕਰਾਂਗੇ। ਗੋਲਡਨ ਬਰਾਊਨ ਹੋਣ 'ਤੇ ਇਹ ਬਣ ਗਏ, ਪੱਕ ਚੁੱਕੇ ਹਨ ਤੇ ਇਹਨੂੰ ਆਪਾਂ ਬਾਹਰ ਕੱਢ ਲਾਂਗੇ। ਜੇ ਤੁਹਾਨੂੰ ਸਾਡੀਆਂ ਵੀਡੀਓ ਪਸੰਦ ਆਉਂਦੀਆਂ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ। ਧੰਨਵਾਦ।